ਆ ਜੀ ਪੁੱਤ ਬਣ ਕੇ ਛੇਤੀ। ਲੈ ਸੁਖਦੇਵ ਸਿਆ, ਹੁਣ ਫੇਰ ਵਗ ਗਿਆ ਕੇਰਾਂ ਤਾਂ ਇਹ।
ਬਲਦੇਵ ਸਿਆ, ਮੈਨੂੰ ਤਾਂ ਲੱਗਦਾ ਫੇਰ ਚਾਰ ਗਿਆ ਤੈਨੂੰ ਉਹ।
ਨਾ ਆਊਗਾ ਤਾਂ ਹੈਗਾ।
ਅੱਛਾ।
ਬੇਸ਼ੱਕ ਲੇਟ ਹੋ ਜੇ।
ਫਿਰ ਉਦੋਂ ਨੂੰ ਉਹਨੂੰ ਐ ਵੀ ਉਹ ਰੇਹ ਖੰਡਿਆ ਦੇਣ।
ਹੋਰ ਚੱਲ ਕੋਈ ਨਾ, ਫਿਰ ਦੇਖ ਲੈਨੇ ਆ ਇਹਨੂੰ।
ਉਹ ਤਾਂ ਤੈਨੂੰ ਦੁਬਾਰੇ ਚਾਰ ਗਿਆ।
ਚੱਲ ਕੋਈ ਨਾ, ਫਿਰ ਆਪਾਂ 10 ਮਿੰਟ ਡੀਕ ਲੈਨੇ ਆ।
ਆਪਾਂ ਨੂੰ ਇਹ ਖੰਡਿਆਣੀ ਲੱਗੂਗੀ ਰੇ ਅੱਜ।
ਚੱਲ ਦੇਖ ਲਾਂਗੇ ਫਿਰ ਆਪਾਂ। ਟਾਈਮ ਦੇਖ ਕਿੰਨਾ ਹੋ ਗਿਆ।
ਬਲਦੇਵ ਸਿਆ, 3 ਵੱਜ ਗਏ, ਉਹ ਤਾਂ ਦੁਬਾਰੇ ਚਾਰ ਗਿਆ ਤੈਨੂੰ।
ਫਿਰ ਐਂ ਕਰਦੇ ਆ ਆਪਾਂ, ਮੈਂ ਖੰਡਿਆ ਦਿੰਨਾ, ਤੂੰ ਬੈਠਿਆ ਰਹਿ, ਮੈਨੂੰ ਝਲੂੰਗਾ ਭਰ ਕੇ ਫੰਡਿਆਇਆ ਕਰੀ।
ਚੱਲ ਐਂ ਕਰ ਲੈ ਫਿਰ ਤੂੰ।
ਹੋਰ ਕੀ ਹੱਲ ਹੈ ਫਿਰ?
ਆਹ ਦੋ ਚਣੂਗੇ ਭਰੇ ਪਏ ਨੇ, ਲੈ ਜਾ ਇੱਕ ਚੱਕ ਕੇ ਤੂੰ।
ਹੋਰ ਇੰਨੇ ਫਿਰ ਹੌਲੀ ਹੌਲੀ ਖੰਡਿਆ ਲੈਨੇ ਆ, ਇੱਕ ਤਾਂ ਸਿਆਲ ਕਰਕੇ ਗੋਡੇ ਦੁਖਣ ਲੱਗ ਗਏ।
ਮੈਂ ਤੈਨੂੰ ਕਿਹਾ ਤੀ ਵੀ ਆਪਾਂ ਨੂੰ ਆਪ ਨੂੰ ਇਹ ਖੰਡਿਆਣੀ ਪਊਗੀ।
ਉਹ ਕੀ ਕਰੀਏ, ਰਲਾਇਆ ਤਾਂ ਸੁੱਖ ਕਰਕੇ ਦੀ ਵੀ ਸੁੱਖ ਹੋ ਜੂਗਾ।
ਇੰਨਾ ਤਾਂ ਕਾਹਨੂੰ ਸੁੱਖ ਹੈ ਬਾਈ, ਇਹ ਤਾਂ ਆਪ ਨੂੰ ਇਹ ਮੰਜੀ ਲੈਣੀ ਪੈਂਦੀ ਹੈ, ਤੈਨੂੰ ਪਹਿਲਾਂ ਵੀ ਕਿਹਾ।
ਹੋਰ ਲੈ ਫਿਰ ਐਂ ਕਰੀ, ਤੂੰ ਮੈਨੂੰ ਝਲੂੰਗਾ ਫੜਾ ਜੀ।
ਚੰਗਾ, ਤੂੰ ਇੱਕ ਲੈ ਜਾ, ਮੈਂ ਆ ਗਿਆ ਤੈਨੇ ਖੰਡਿਆ ਤੂੰ।
ਹਾਂ, ਤੂੰ ਆ ਝਲੂੰਗਾ ਲੈ ਕੇ ਆ ਜੀ, ਫਿਰ ਇੰਨੇ ਆਪਾਂ ਖੰਡਿਆਨੇ ਆ ਹੌਲੀ ਹੌਲੀ।
ਚੰਗਾ।
ਰਲਾਇਆ ਤਾਂ ਸੁੱਖ ਕਰਕੇ ਦੀ ਮੇਰਾ ਸਾਲਾ ਵੀ ਕੰਮ ਆ ਜਾਇਆ ਕਰੂਗਾ। 4 ਦਿਨ ਤਾਂ ਉਦੋਂ ਸਹੁਰੇ ਲਾਇਆ, ਹੁਣ ਕਹਿੰਦਾ ਮੇਰੀ ਸਾਲੀ ਨੇ ਰੱਖ ਲਿਆ। ਕਰਕੇ ਆਨਾ ਇਹਦੀ ਬਹੂ ਨਾਲ ਗੁਲਾਬੋ ਨਾਲ ਗੱਲ। ਰੋਜ਼ ਲਾਰੇ ਲਾ ਦਿੰਦਾ, ਹੁਣ ਕਹਿ ਕੇ 10 ਮਿੰਟ ਕਹਿੰਦਾ ਸਮਾਨ ਰੱਖਿਆ ਵਾ, ਹੁਣ ਆ ਗਿਆ ਕਹਿੰਦਾ ਮੈਂ। ਕਿੱਥੇ ਪੰਗਾ ਕਰਿਆ ਨੌਕਰ ਰੱਖ ਕੇ। ਮੇਰੇ ਸਾਲੇ ਨੇ ਪੰਪ ਦੇ ਦੇ ਕੇ 3 ਕਿੱਲੇ ਹੋਰ ਠੇਕੇ ਤੇ ਦਵਾਤੇ। ਉਹ ਸੁਖਦੇਵ ਸਿਆ, ਲਿਆਈ ਝਲੂੰਗਾ ਹੋਰ। ਆ ਜਾ।
ਕਿਹੜਾ ਕੰਮ ਕਰਦੇ ਨੇ ਸਿਆਲ।
ਓਏ ਮੇਰਾ ਸਾਲਾ ਰੱਖਿਆ ਤਾਂ ਆਹੀ ਕੰਮ ਵਾਸਤੇ ਸੀਗਾ। ਵੀ ਕੰਮ ਇਹ ਚ ਪਾ ਜਾ।
ਲੈ ਇਹਦੇ ਵਿੱਚ ਹੀ ਪਾ ਦਿੰਨਾ।
ਕਿੱਥੇ ਲਹੂ ਪੀਤਾ ਮਾੜੀ ਲਾਦ ਨੇ।
ਕੀ ਸਾਰੇ ਤੈਨੂੰ ਪੈਸੇ ਦਿੱਤਿਆਂ ਦਾ?
ਹੋਰ ਨਾਲੇ ਲੱਖ ਰੁਪਿਆ ਲੈ ਗਿਆ, ਹਜੇ ਰੋਬ ਮਾਰਦਾ ਮੇਰੇ ਤੇ।
ਚੱਲ ਆ ਇੱਕ ਚੜੂੰਗਾ ਰਹਿ ਗਿਆ, ਖੰਡਿਆ ਦੇ ਹੁਣ ਤਾਂ।
ਚੱਲ ਫਿਰ ਹੋਰ ਕੀ ਹੈ, ਹੁਣ ਤਾਂ ਇਹਦੀ ਬਹੂ ਨਾਲ ਕਰਨੇ ਆ ਕੱਲ ਨੂੰ ਗੱਲ ਗੁਲਾਬੋ ਨਾਲ। ਪੈਸੇ ਲੈ ਜਾਂਦਾ ਰੋਜ਼। ਲੈ ਹਜੇ ਤੱਕ ਨਹੀਂ ਆਇਆ, ਚਾਰ ਦੇ ਚਾਰ ਗੱਟੇ ਖੰਡਵਿਆ ਲੇ ਕੰਜਰ ਦਾ ਲਾ ਕੇ ਲਾਰੇ ਨਾ। ਕੀ ਦੱਸੀਏ। ਕਿਉਂ ਸੁਖਦੇਵ ਸਿਆ, ਤੈਨੂੰ ਦਿਖਿਆ ਨਹੀਂ ਹਜੇ?
ਉਹ ਆਂਦਾ, ਮੈਨੂੰ ਲੱਗਦਾ ਉਹ ਆ ਗਿਆ।
ਐ ਮੇਰਾ ਸਾਲਾ, ਹੁਣ ਦੱਸ।
ਜਦੋਂ ਰੇਹ ਖਿੰਡ ਗਈ ਉਦੋਂ ਆਊਗਾ।
ਉਹੀ ਤੇਰੀ ਗੱਲ ਪੱਕੀ ਹੋ ਗਈ।
ਉਹ ਆਂਦਾ ਪਾਥੀਆਂ ਪਾਉਂਦਾ।
ਦੱਸ ਵੀ ਤੂੰ ਦੱਸ ਕਦੋਂ ਦਾ ਕਹਿ ਕੇ ਗਿਆ ਉਹ ਮੇਰਾ ਸਾਲਾ, ਤੂੰ ਹੁਣ ਆਇਆ ਮੇਰਾ ਸਾਲਿਆ।
ਉਹ ਚਾਚਾ, ਮੈਂ ਤਾਂ ਉਹਦੀ ਗਿਆ ਤੀ, ਉਹ ਡਿਪੂ ਬੇਨਤੀ ਲਾਗੇ ਬੋਲਣ, ਕਹਿੰਦੇ ਕਣਕ ਮਿਲੂਗੀ, ਮੈਂ ਪਰਚੀਆਂ ਕਟਾਣ
ਮੈਂ ਤੈਨੂੰ ਹਾਂ, ਹੁਣ ਡੀਪੂ ਦਾ ਖੰਡਵਾ ਕੇ ਚਾਰ ਗੱਟੇ, ਮੈਂ ਤਾਂ ਬੁੜਾ ਮਾਰਤਾ ਨਾ ਪੰਪ ਦੇ ਕੇ।
ਕੱਲ ਨੂੰ ਖੰਡਿਆਂਦਾ ਨਾ ਮੈਂ, ਤੂੰ ਕਿਉਂ ਟੈਨਸ਼ਨ ਲਿਆ ਕਰਦਾ ਮੇਰੇ
ਲੋਕ ਗਾਲਾਂ ਦਿੰਦੇ ਨੇ, ਡੰਡੀ ਚੜ ਗਈ ਕਣਕ।
ਉਹ ਠੰਡ
ਤੇਰੀ ਬਹੂ ਨਾਲ ਕਰੂੰ ਕੱਲ ਨੂੰ ਗੁਲਾਬੋਂ ਨਾਲ ਗੱਲ।
ਉਹ ਨਹੀਂ ਚਾਚਾ।
ਤੂੰ ਲਾਰੇ ਲਾਣ ਲੱਗ ਗਿਆ ਮੈਨੂੰ।
ਲਾਰੇ ਪੰਪ ਦੇ ਕੇ ਕਾਹਤੋਂ ਗਿਆ ਸੀ ਸਾਨੂੰ ਫਿਰ?
ਉਹ ਤੂੰ ਸਾਡੀ ਗੱਲ 'ਚ ਨਾ ਬੋਲ ਬਈ, ਤੈਨੂੰ ਮੈਂ 20 ਵਾਰੀ ਕਹਤਾ ਸਾਡੀ ਗੱਲ 'ਚ ਨਾ ਆਇਆ ਕਰ
ਆ ਪਏ ਨੇ ਚ। ਓਏ ਸਕਦੇ ਮੇਰਾ ਯਾਰ ਹੈ ਪੁਰਾਣਾ, ਮੇਰੀ ਗੱਲ ਸੁਣ, ਮੈਂ ਕੱਲ ਨੂੰ ਤੇਰੀ ਬਹੂ ਕੋਲ ਤੈਨੂੰ ਜਾ ਕੇ ਗੱਲ ਕਰੂੰਗਾ, ਠੀਕ ਹੈ?
ਯਾਰ। ਫਿਰ ਚਾਚਾ ਮੇਰੀ ਗੱਲ ਸੁਣ ਲੈ।
ਤੂੰ ਕਦੇ ਕਹਿੰਦਾ ਸਾਲੀ ਨੇ ਰੱਖ ਲਿਆ, ਕਦੇ ਮਾਸੀ ਨੇ ਰੱਖ ਲਿਆ, ਤੈਂ ਮੇਰਾ ਲਹੂ ਪੀ ਰੱਖਿਆ।
ਫਿਰ ਹੁਣ ਜਦੋਂ ਕਹਿੰਦਾ ਡਿਪੂ 'ਚ ਕਣਕ ਨਹੀਂ ਲੈਣੀ, ਬੋਲੇ ਤੀ ਕਹਿੰਦੀ ਅੱਜ ਅੱਜ ਕੱਟਾਂਗੇ ਪਰਚੀਆਂ।
ਦੀਪੂ ਫੇਰ ਲੈ ਲੈਂਦਾ, ਫਿਰ ਤੂੰ ਮੈਨੂੰ ਦੱਸ ਵੀ ਸਕਦਾ ਸੀਗਾ।
ਚਾਚਾ ਮੇਰਾ ਬਲੱਡ ਵੱਜੂਗਾ ਬਾਹਰ ਨਾ ਕਰ ਤੂੰ ਬਈ, ਸਾਡੀ ਗੱਲ 'ਚ ਨਾ ਆਇਆ ਕਰ।
ਓ ਬਸ ਯਾਰ, ਤੂੰ ਮੈਨੂੰ ਐਂ ਮਾਰਤਾ।